ਪੰਜਾਬ ਦੀ ਏਕਤਾ, ਅਖੰਡਤਾ, ਉਹਦੇ ਵਾਸਤੇ ਜੋ ਕੰਮ ਕਾਂਗਰਸ ਪਾਰਟੀ ਨੇ ਕੀਤਾ, ਕਾਂਗਰਸ ਪਾਰਟੀ ਹਰ ਵਰਗ ਦੀ ਨੁਮਾਇੰਦਗੀ ਕਰਦੀ ਆ। ਵੀ ਲੋਕ ਸ਼ਾਂਤ, ਪੰਜਾਬ ਨੂੰ ਉਸੇ ਤਰ੍ਹਾਂ ਹੱਸਦਾ ਵਸਦਾ ਪੰਜਾਬ ਚਾਹੁੰਦੇ ਆ ਕਿ ਮਤਲਬ ਡਿਸਟਰਬ ਪੰਜਾਬ ਚਾਹੁੰਦੇ ਆ। ਇਹ ਮੈਸੇਜ ਕਲੀਅਰ ਉਹਨਾਂ ਦੇ ਦਿੱਤਾ। ਕਈ ਇਹ ਗੱਲ ਕਹੀ ਆ ਵੀ ਨਾ ਇੱਥੇ ਪੰਜਾਬ 'ਚ ਹਿੰਦੂਇਜ਼ਮ ਤੇ ਕਦੀ ਸਰਕਾਰ ਬਣਨੀ ਹੈ ਤੇ ਨਾ ਸਿੱਖਇਜ਼ਮ ਤੇ ਬਣਨੀ ਹੈ। ਤੇ ਸਰਕਾਰ ਬਣੀਆਂ ਵਾ ਜਾਂ ਬਣਨੀਆਂ ਵਾ ਤੇ secularism ਤੇ ਸਰਕਾਰਾਂ ਬਣਨੀਆਂ।
ਤਰਨਤਾਰਨ ਦੇ ਵਿੱਚ ਅੱਜ ਕਾਂਗਰਸ ਦੇ ਦਫ਼ਤਰ ਦੀ ਓਪਨਿੰਗ ਹੋਈ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਪੰਜਾਬ ਦੀ ਤਰਨਤਾਰਨ ਦੇ ਵਿੱਚ ਹਾਜ਼ਰ ਰਹੀ। ਜੀ ਹਾਂ, ਸਮੁੱਚੀ ਲੀਡਰਸ਼ਿਪ ਹਾਜ਼ਰ ਰਹੀ। ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਚੋਣ ਕੰਪੇਨ ਜਿਹੜੀ ਹੈ ਹੁਣ ਕਿਸ ਤਰੀਕੇ ਦੀ ਜਿਹੜੀ ਹੈ ਉਹ ਇੱਥੋਂ ਰਹਿ ਸਕਦੀ ਹੈ, ਇੱਥੋਂ ਰਹਿਣ ਵਾਲੀ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ AnilJoshi ਜੀ ਮੌਜੂਦ ਨੇ, ਜੋ ਕਿ ਹੁਣ ਨਵੇਂ-ਨਵੇਂ ਜਿਹੜੇ ਨੇ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਕੀ ਮਹਿਸੂਸ ਕਰਦੇ ਨੇ ਅਤੇ ਕਿੰਨਾ ਕੁ ਤਰਨਤਾਰਨ ਦੇ ਵਿੱਚ ਕਾਂਗਰਸ ਨੂੰ ਮਜ਼ਬੂਤ ਸਥਿਤੀ ਦੇ ਵਿੱਚ ਵੇਖਦੇ ਨੇ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਬਣੇ ਨੇ AnilJoshi।
ਦੇਖੋ, ਤਰਨਤਾਰਨ ਮੇਰਾ ਆਪਣਾ ਸ਼ਹਿਰ ਆ, ਮੇਰਾ ਆਪਣਾ ਜੰਮਪਲ, ਇੱਥੇ ਹੀ ਕਾਰੋਬਾਰ, ਇੱਥੇ ਅਸੀਂ ਰਹੇ ਆ, ਇਹੀ ਮਿੱਤਰ ਸੱਜਣ ਆ, ਇਹੋ ਹੀ ਸਾਥੀ ਆ ਤਰਨਤਾਰਨ ਵਾਲੇ। ਇਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਅੱਜ ਮੈਂ ਜਿਸ ਮੁਕਾਮ ਤੇ ਵੀ ਮੈਂ ਪਹੁੰਚਾ ਨਾ, ਤੇ ਇਹ ਸਭ ਗੁਰੂ ਅਰਜਨ ਸਾਹਿਬ ਦਾ ਆਸ਼ੀਰਵਾਦ ਹੈ ਮੈਨੂੰ, ਤੇ ਨਾਲ ਅੰਮ੍ਰਿਤਸਰ ਤਰਨਤਾਰਨ ਸਾਹਿਬ ਦੇ ਲੋਕਾਂ ਦਾ ਆਸ਼ੀਰਵਾਦ ਆ ਕਿ ਮੈਂ ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ ਜਾ ਕੇ ਤੇ ਇੰਨੀ ਸੇਵਾ ਕਰ ਸਕਿਆ। ਬੈਕ ਤੇ ਇਹਨਾਂ ਦੀ ਬੜੀ ਤਾਕਤ ਮੇਰੇ ਰਹੀ ਆ ਤੇ ਹਮੇਸ਼ਾ ਹੀ ਇਹ ਵੀ ਮੇਰੇ ਨਾਲ ਖੜੇ ਰਹੇ ਆ। ਸੈਕੰਡ, ਜੋ ਇਲੈਕਸ਼ਨ ਦੇ ਵਿੱਚ ਅਸੀਂ ਆਏ ਆ, ਕਿਉਂਕਿ ਮੈਂ ਕਾਂਗਰਸ ਪਾਰਟੀ ਜੁਆਇਨ ਕੀਤੀ, ਕਾਰਨ ਉਹਦਾ ਇਹੀ ਆ ਕਿ ਅਸੀਂ ਬੜੇ ਔਖੇ ਸਮੇਂ ਹੰਢਾਏ ਆ ਇਸ ਏਰੀਏ 'ਚ। ਇਹ ਤਰਨਤਾਰਨ ਜਿਹੜਾ ਏਰੀਆ, ਇਹ ਜ਼ਿਲ੍ਹਾ ਪੂਰਾ ਉਸ ਮਾੜੇ ਸਮੇਂ ਦੇ ਵਿੱਚ ਇਹ ਸਭ ਤੋਂ ਵਰਸਟ ਹਾਲਾਤ ਸੀ ਇੱਥੇ, ਸਭ ਤੋਂ ਮਾੜੇ ਹਾਲਾਤ ਸੀ ਪੰਜਾਬ ਦੇ ਵਿੱਚ ਇਸ ਏਰੀਏ ਦੇ। ਅਸੀਂ ਵੀ ਭੁਗਤਿਆ। ਮੇਰੇ ਫਾਦਰ ਸਾਹਿਬ ਸ਼ਹੀਦ ਹੋਏ ਸੀ ਉਸ ਅੱਤਵਾਦੀ ਕਾਲੀ ਹਨੇਰੀ ਦੇ ਵਿੱਚ, ਤੇ ਇੱਥੇ ਹੀ ਸਾਡਾ ਕਾਰੋਬਾਰ ਆ, ਇੱਥੇ ਹੀ ਅਸੀਂ ਰਹੇ ਆ। ਬਾਕੀ ਸਾਰੇ ਮਿੱਤਰ ਸੱਜਣ ਆ, ਮੇਰਾ ਸ਼ਹਿਰ ਆ। ਇਸ ਕਰਕੇ ਜਦੋਂ ਮੈਂ ਕਾਂਗਰਸ ਪਾਰਟੀ ਜੁਆਇਨ ਕਰਨ ਦਾ ਦੱਸਿਆ ਵੀ ਪੰਜਾਬ ਦੀ ਏਕਤਾ, ਅਖੰਡਤਾ, ਉਹਦੇ ਵਾਸਤੇ ਜੋ ਕੰਮ ਕਾਂਗਰਸ ਪਾਰਟੀ ਨੇ ਕੀਤਾ, ਕਾਂਗਰਸ ਪਾਰਟੀ ਹਰ ਵਰਗ ਦੀ ਨੁਮਾਇੰਦਗੀ ਕਰਦੀ ਆ। ਇੱਕ ਜੇ ਮੈਂ secularism ਦੀ ਸਹੀ ਤਸਵੀਰ ਦੱਸਾਂ ਨਾ, ਤੇ ਜੋ ਹਿੰਦੁਸਤਾਨ ਦੀ ਤਸਵੀਰ ਹੈ ਨਾ, ਭਾਰਤ ਦੀ, ਸਾਡੇ ਇੰਡੀਆ ਦੀ, ਜਿਹੜੀਆਂ ਜਿਹੜੀਆਂ ਕਮਿਊਨਿਟੀਆਂ ਇਹਦੇ ਵਿੱਚ ਅਲੱਗ-ਅਲੱਗ ਧਰਮ, ਅਲੱਗ-ਅਲੱਗ ਬੋਲੀਆਂ, ਅਲੱਗ-ਅਲੱਗ ਬਰਾਦਰੀਆਂ, ਅਲੱਗ-ਅਲੱਗ ਜਾਤਾਂ, ਸਾਰੀਆਂ ਦਾ ਸੁਮੇਲ ਜੋ ਹਿੰਦੁਸਤਾਨ 'ਚ ਹੈ ਨਾ, ਉਹ ਸਾਰਾ ਸੁਮੇਲ ਇੱਕੋ ਪਾਰਟੀ ਹੈ ਕਾਂਗਰਸ ਜਿਹਦੇ 'ਚ ਹੈ। ਇਸ ਕਰਕੇ ਜੋ ਹਿੰਦੁਸਤਾਨ ਦਾ, ਇਸ ਭਾਰਤ ਸਾਡੇ ਦੇਸ਼ ਦਾ ਸਰੂਪ ਆ, ਉਹੀ ਕਾਂਗਰਸ ਦਾ ਸਰੂਪ ਆ। ਹਿੰਦੁਸਤਾਨ ਸੈਕੂਲਰ ਆ ਤੇ ਕਾਂਗਰਸ ਪਾਰਟੀ ਜਿਹੜੀ ਆ ਉਹਦਾ ਸਰੂਪ ਆ secularism ਦਾ। ਉਹ ਸਮਝ ਲਓ ਵੀ ਇੱਕ ਮੂਰਤ ਆ ਸਾਹਮਣੇ ਖੜੀ, ਜਿਹਦੇ ਚ ਹਰ ਲੀਡਰ ਵੀ ਜਿਹੜੇ ਆ ਹਰ ਵਰਗ ਦੇ, ਹਰ ਧਰਮ ਦੇ ਆ, ਵਰਕਰ ਵੀ ਹਰ ਵਰਗ ਹਰ ਧਰਮ ਦੇ ਆ ਤੇ ਇੱਕੋ ਹੀ ਏਜੰਡੇ ਤੇ ਸਰਕਾਰ ਬਣਦੀ ਆ। ਤਿੰਨ ਵਾਰੀ ਸਰਕਾਰ ਉਸ ਮਾੜੇ ਸਮੇਂ ਤੋਂ ਬਾਅਦ ਵੀ ਕਾਂਗਰਸ ਦੀ ਇਸੇ ਕਰਕੇ ਬਣੀ ਕਿ ਇਹ ਹਰ ਵਰਗ ਦੀ ਨੁਮਾਇੰਦਗੀ ਕਰਦੀ ਆ ਤੇ ਉਸ ਮਾੜੇ ਸਮੇਂ ਚੋਂ ਵੀ ਕਾਂਗਰਸ ਦੀ ਸਰਕਾਰ ਸੀ ਜਿੰਨੇ ਉਸ ਕਾਲੇ ਸਮੇਂ ਚੋਂ ਇਸ ਪੰਜਾਬ ਸਾਡੇ ਸੂਬੇ ਨੂੰ ਕੱਢਿਆ ਸੀ। ਨਹੀਂ ਤੇ ਕੋਈ ਆਸ ਹੀ ਨਹੀਂ ਕਰਦਾ ਸੀ ਤੇ ਤਰਨਤਾਰਨ ਦੇ ਰਹਿਣ ਵਾਲੇ ਲੋਕ ਤੇ ਉਦੋਂ ਆਸ ਹੀ ਨਹੀਂ ਕਰਦੇ ਦੁਬਾਰਾ ਅਸੀਂ ਕੋਈ ਚੰਗੀ ਸਵੇਰ, ਸ਼ਾਂਤ ਸਵੇਰ, ਇਸੇ ਤਰ੍ਹਾਂ ਕੰਮ ਕਾਰੋਬਾਰ, ਫਿਰ ਉਹ ਖੁਸ਼ੀਆਂ, ਫਿਰ ਉਹ ਹਾਸੇ, ਫਿਰ ਉਹ ਨਾਚ ਗਾਣੇ, ਫਿਰ ਉਹੋ ਜਿਹੀਆਂ ਵਿਆਹ ਸ਼ਾਦੀਆਂ ਪੂਰੀ ਪੂਰੀ ਰਾਤ ਦੀਆਂ ਦੁਬਾਰਾ ਅਸੀਂ ਵੇਖ ਪਾਵਾਂਗੇ। ਪਰ ਉਹ ਜੇ ਵੇਖੀਆਂ ਸੀ ਤੇ ਕਾਂਗਰਸ ਦੇ ਕਾਰਨ। ਤੇ ਇਸ ਕਰਕੇ ਜੇ ਮੈਂ ਅੱਜ ਜੁਆਇਨ ਹੋਇਆ ਤੇ ਇਹੀ ਏਜੰਡਾ।
ਕਿੰਨਾ ਕੁ ਮਜ਼ਬੂਤ ਸਥਿਤੀ 'ਚ ਵੇਖਦੇ ਹੋ ਕਰਨਵੀਰ ਬੁਰਜ ਨੂੰ ਇਸ ਵਾਰ?
ਤੇ ਕਾਂਗਰਸ ਦੀ ਜੋ ਮੈਸੇਜ ਦਿੱਤਾ ਵਾ ਰਾਜਾ ਵੜਿੰਗ ਪ੍ਰਧਾਨ ਕਾਂਗਰਸ ਪਾਰਟੀ ਤੇ ਨਾਲ ਲੈਜਿਸਲੇਟਰ ਪਾਰਟੀ ਦੇ ਸਾਡੇ ਲੀਡਰ, ਵਿਰੋਧੀ ਧਿਰ ਦੇ ਨੇਤਾ ਜਿਨ੍ਹਾਂ ਨੂੰ ਪ੍ਰਤਾਪ ਬਾਜਵਾ ਜੀ, ਜੋ ਉਹਨਾਂ ਨੇ ਮੈਸੇਜ ਕਲੀਅਰ ਦਿੱਤਾ ਵੀ ਪੰਜਾਬ ਦੇ ਲੋਕ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੇ ਨੁਮਾਇੰਦੇ ਤੇ ਕਿਹੋ ਜਿਹੀ ਸਰਕਾਰ ਚਾਹੁੰਦੇ ਆ, ਇਹ 2027 ਦਾ ਇੱਥੋਂ ਹੀ ਜਿਹੜਾ ਨਾ ਲੋਕਾਂ ਨੇ ਤੈਅ ਕਰਨਾ।
ਜੀ ਜੀ ਜੀ
ਇਹ 2027 ਦਾ ਜਿਹੜਾ ਤੈਅ ਕਰਨਾ ਨਾ ਏਜੰਡਾ ਇਲੈਕਸ਼ਨਾਂ ਦਾ, ਉਹ ਇੱਥੋਂ ਤੈਅ ਹੋਣਾ ਵੀ ਲੋਕ ਸ਼ਾਂਤ ਪੰਜਾਬ ਨੂੰ ਉਸੇ ਤਰ੍ਹਾਂ ਹੱਸਦਾ ਵਸਦਾ ਪੰਜਾਬ ਚਾਹੁੰਦੇ ਆ ਕਿ ਮਤਲਬ ਡਿਸਟਰਬ ਪੰਜਾਬ ਚਾਹੁੰਦੇ ਆ।
ਚੰਗੀ ਪਕੜ ਰੱਖਦੇ ਜੀ ਜੀ ਚੰਗੀ ਪਕੜ ਰੱਖਦੇ ਸਰ,
ਇਹ ਮੈਸੇਜ ਕਲੀਅਰ ਉਹਨਾਂ ਦੇ ਦਿੱਤਾ।
ਜੋਸ਼ੀ ਸਾਹਿਬ, ਤੁਸੀਂ ਅਕਾਲੀ ਦਲ ਵਿੱਚ ਵੀ ਵਜ਼ੀਰੀਆਂ ਭੋਗੀਆਂ ਨੇ ਤੇ ਹੁਣ ਤੁਸੀਂ ਕਾਂਗਰਸ।
ਮੈਂ ਬੀਜੇਪੀ ਸੀ ਉਦੋਂ, ਕੋਲੀਸ਼ਨ ਸੀਗੀ, ਕੋਲੀਸ਼ਨ ਸੀ, ਇੱਕ ਸਰੂਪ ਨਜ਼ਰ ਆਉਂਦਾ ਸੀ secularism ਦਾ ਵੀ ਦੋਵੇਂ ਹਰ ਵਰਗ ਹਰ ਪਾਰਟੀ ਜਦੋਂ ਇਕੱਠੇ ਹੋ ਜਾਂਦੇ ਆ।
ਕੀ ਮਹਿਸੂਸ ਕਰ ਰਹੇ ਹੋ ਕਾਂਗਰਸ ਦੇ ਵਿੱਚ?
ਮੈਂ ਹਮੇਸ਼ਾ ਹੀ ਇਹ ਗੱਲ ਕਹੀ ਆ ਵੀ ਨਾ ਇੱਥੇ ਪੰਜਾਬ 'ਚ ਹਿੰਦੂਇਜ਼ਮ ਤੇ ਕਦੀ ਸਰਕਾਰ ਬਣਨੀ ਆ ਤੇ ਨਾ ਸਿੱਖਇਜ਼ਮ ਤੇ ਬਣਨੀ ਆ। ਤੇ ਸਰਕਾਰ ਬਣੀਆਂ ਵਾ ਜਾਂ ਬਣਨੀਆਂ ਵਾ ਤੇ secularism ਤੇ ਸਰਕਾਰਾਂ ਬਣਨੀਆਂ।
ਚੰਗੀ ਸਰ ਪਕੜ ਤੁਸੀਂ ਰੱਖਦੇ ਜਾਂ ਤਰਨਤਾਰਨ ਚ ਕਿੰਨੀ ਲੀਡ ਦੇ ਨਾਲ ਤੁਸੀਂ ਜਿੱਤਦਾ ਜਿਹੜਾ ਦਾਅਵਾ?
ਦੇਖੋ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਾਂਗਰਸ ਦਾ ਕੈਂਡੀਡੇਟ ਜਿੱਤੇ। ਇੱਕ ਜਿਹੜਾ ਵੱਡਾ ਮੈਸੇਜ ਉਹਨਾਂ ਨੇ ਕਿਹਾ ਨਾ ਵੀ ਇਹ ਕਰਨਵੀਰ ਸਿੰਘ ਬੁਰਜ ਜਿਹੜਾ ਵਾ ਨਾ, ਇਹ ਇੱਕ ਪਾਰਟੀ ਦਾ ਫੇਸ ਆ ਜਿਹੜਾ ਉਹਨਾਂ ਖਿਲਾਰਿਆ। ਅਸਲੀ ਤੈਅ ਲੋਕਾਂ ਨੇ ਕਰਨਾ ਵੀ ਲੋਕ ਇਹੋ ਜਿਹਾ ਪੰਜਾਬ ਚਾਹੁੰਦੇ ਆ।
ਸੁਨੇਹਾ ਕੀ ਹੈ ਹਲਕਾ ਵਾਸੀਆਂ ਨੂੰ ਔਰ ਤੁਹਾਡੇ ਨਾਲ?
ਸੁਨੇਹਾ ਇਹੀ, ਉਹੀ ਸੇਮ ਸੁਨੇਹਾ ਤੇ ਆਪਾਂ ਹੁਣ ਤੈਅ ਕਰਨਾ 2027 ਚ ਆਪਾਂ ਨੂੰ ਸ਼ਾਂਤੀ, ਭਾਈਚਾਰੇ ਵਾਲੀ, ਉਸੇ ਖੁਸ਼ੀਆਂ ਵਾਲੀ ਸਰਕਾਰ ਚਾਹੀਦੀ ਆ ਕਿ ਫਿਰ ਉਹ ਜਿਹੜਾ ਸਮਾਂ ਸੀ ਅਸੀਂ ਉਹ ਵੇਖਣਾ ਚਾਹੁੰਦੇ ਹਾਂ।
ਜੀ ਜੀ ਧੰਨਵਾਦ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.